ਗੁੱਡ ਮੋਰਨਿੰਗ ਮਿੱਤਰੋ ਤੇ ਨਿਰਮਲ ਢਾਬਾ ਤੋਂ ਕੀ ਹਾਲ ਚਾਲ ਆ ਸਾਰੇ ਮੇਰੇ ਸੱਜਣ ਮਿੱਤਰਾਂ ਦਾ। ਤੇ ਆ ਗਏ ਆਪਾਂ ਤੜਕੇ ਤੜਕੇ ਖੇਤ। ਦੋ ਕਿਆਰੇ ਰਹਿ ਗਏ ਸੀ, ਉਹ ਤੁਸੀਂ ਬਲੌਗ ਦੇਖ ਲਿਓ, ਵਾਰੀ ਸੀ ਆਪਣੀ ਵੀਰਵਾਰ ਦੀ। ਤੇ ਦੋ ਕਿਆਰੇ ਰਹਿ ਗਏ ਸੀ, ਇੱਕ ਤਾਂ ਆਪਾਂ ਦੂਜੀ ਕਣਕ ਨੂੰ ਲਾਇਆ ਜਿਹੜੀ ਬਾਹਲੀ ਪੀਲੀ ਜਿਹੀ ਪੈਂਦੀ ਸੀ, ਇਹਨੂੰ ਵੀ ਲਾਤਾ ਸੀ ਪਾਣੀ। ਇੱਕ ਪਰੇ ਲਾਇਆ ਸੀ 4 ਕਿੱਲੇ ਤੇ ਦੋ ਕਿਆਰੇ ਰਹਿ ਗਏ ਸੀ। ਨਾਲੇ ਅੱਜ ਆਪਾਂ ਕਰਾਉਣੀ ਹੈ ਸਪਰੇਅ ਕਚਰੇ ਵਾਲੀ, ਤੇ ਨਾਲੇ ਮੈਂ ਕਿਹਾ ਨਾਲੇ ਤਾਂ ਦੋ ਕਿਆਰੇ ਲੱਗ ਜਾਣਗੇ ਤੇ ਨਾਲੇ ਪਾਣੀ ਨਿਕਲ ਜੂ, ਕਿਉਂਕਿ ਮੋਟਰਾਂ ਜਾ ਵੜਨਗੀਆਂ 11 ਵਜੇ। ਕੁਛ ਤਾਂ ਲੱਗਦਾ ਵੀ ਫਰਕ ਪਿਆ, ਦੇਖੋ ਕੁਛ ਤਾਂ ਫਰਕ ਹੈ। ਤੇ ਅੱਜ 13-14 ਕਿੱਲੇ ਸਪਰੇਅ ਕਰਾਉਣੀ ਹੈ, ਨੱਕੀ ਹੋ ਜੂਗਾ ਆਪਣਾ ਕਚਰੇ ਵਾਲੀ ਸਪਰੇਅ, ਮੁੜ ਕੇ ਰਹਿ ਜੂਗੀ ਤਾਕਤ ਵਾਲੀ। ਆਹ ਕਿਆਰਾ ਬਾਹਲਾ ਸੀਗਾ, ਤੁਸੀਂ ਦੇਖ ਲਿਓ ਵੀਡੀਓ 'ਚ, ਖਰਾਬ ਜਿਹਾ, ਹਜੇ ਕੁਛ ਹੋਣ ਲੱਗਾ ਸੈੱਟ। ਤੇ ਇੱਕ ਅੱਜ ਆਪਾਂ ਆਪਣਾ ਖਾਲ ਆ ਜਿਹੜਾ ਪੱਕਾ ਬਣਿਆ ਹੋਇਆ, ਇਹ ਸਵਾਰ ਕੇ ਲਿਆਉਣਾ। ਬੰਦੇ ਬੁੰਦੇ ਇਕੱਠੇ ਕਰਕੇ ਸਾਰੀ ਰੇਗੀ ਰੂਗੀ ਕੱਢਣੀ ਹੈ ਵਿੱਚੋਂ, ਇਹਦੇ ਵਿੱਚ ਪਾਉਣਾ ਮਾਲ, ਕਿਉਂਕਿ ਦੋ ਤਿੰਨ ਥਾਂ ਇਹ ਲੀਕ ਹੋ ਗਿਆ ਸੀਗਾ, ਕਈ ਮੁਰੱਬਿਆਂ 'ਚ ਕਾਫੀ ਲੀਕ ਹੋਇਆ ਵਾ। ਆਹ ਦੇਖੋ, ਇਹਦੇ ਵਿੱਚ ਮਾਲ ਪਾ ਕੇ ਜਾਣਗੇ ਠੇਕੇਦਾਰ। ਦੇਖੋ ਕਰੋ ਵਿਊ ਚੈੱਕ, 7:30 ਦਾ ਟਾਈਮ ਹੈ, ਮਾਰਨਿੰਗ ਵਿਊ ਦੇਖੋ ਕਿੰਨਾ ਕਿੰਨਾ ਜੀ ਲੱਗਦਾ, ਮਤਲਬ ਕਿ ਆਪਾਂ ਕਹਿ ਦਈਏ ਖੇਤ ਆ ਕੇ। ਦੇਖੋ ਹੁਣ ਛੱਡਾਂਗੇ ਪਹਿਲਾਂ ਆਹ ਮੋਟਰ, ਇਹ ਸੂਤੇ ਸਾਤੇ ਵਾਹਵਾ ਲੈਂਦੀ ਹੈ। ਲੈ ਵੀ ਹਰੀ ਬੱਤੀ। ਇਹ ਦੂਜੇ ਸੂਤੇ 'ਚ ਚੱਕ ਲੈਂਦੀ ਹੈ, ਕਦੇ ਤੀਜੇ ਸੂਤੇ 'ਚ ਵੀ ਚੱਕਦੀ ਹੈ। ਉਹਨਾਂ ਨੇ ਚੱਕਿਆ ਨੀਗਾ, ਡੱਬਾ ਕਿਹੜਾ ਲਾਹ ਕੇ ਲੈ ਗਿਆ ਉਹ ਪਿਆ। ਹੁਣ ਚੱਕਣਾ ਚਾਹੀਦਾ ਇਹਨੂੰ। ਉਹ ਬੱਲੇ, ਲਓ ਵੀ, ਲਓ ਜੀ, ਸੀਟੀ ਮਾਰਦੀ ਹੈ ਪੂਰੀ ਗੱਲਬਾਤ। ਤੇ ਹੁਣ ਛੱਡਾਂਗੇ ਆਪਾਂ ਦੂਜੀ ਮੱਛੀ ਮੋਟਰ। ਅੱਜ ਆਪਾਂ ਇੱਕ ਤਾਂ ਇਸ ਪਲਾਟ ਤੇ ਸਪਰੇਅ ਕਰਾਉਣੀ ਹੈ, ਇੱਕ ਉਹ ਪਰੇ 5 ਕਿੱਲੇ 5 ਆ, ਤੇ ਬਾਕੀ ਜੇ 3 ਕਿੱਲੇ ਜਿਹੜਾ ਆਪਾਂ ਵੀਰਵਾਰ ਨੂੰ ਪਾਣੀ ਲਾਇਆ ਜਿਹਦੇ ਵਿੱਚ ਵੜ ਗਿਆ ਭੂੰਡ, ਤੇ ਉਹ 'ਚ ਵੀ ਕਰਵਾ ਦਾਂਗੇ।
ਆਹ ਜੌਂ ਬੀਜੇ ਆਪਣੇ ਗੁਆਂਢੀ ਵਿਚਾਰਾ, ਪਛੇਤੇ ਜੌਂ। ਮੋਟਰਾਂ ਹੋ ਗਈਆਂ ਔਨ ਦੋਨੇ। ਹਜੇ ਹਵਾ ਨਿਕਲੀ ਜਾਂਦੀ ਹੈ, ਕਦੋਂ ਦੀ ਮੋਟਰਾਂ ਚੱਲੀਆਂ ਆ, ਦੇਖੋ ਇੰਨੀ ਹਵਾ ਹੋ ਜਾਂਦੀ ਹੈ। ਆ 3 ਕਿੱਲਿਆਂ ਤੇ ਵੀ ਦੇਖਾਂਗੇ ਸਪਰੇਅ ਹੋਈ ਤਾਂ, ਜੋ ਵਿੱਚ ਵਾੜ ਕੇ ਦੇਖਾਂਗੇ ਵੀ ਬਾਹਲਾ ਗਿੱਲਾ ਹੋਇਆ ਤਾਂ ਕਿਤੇ ਖੇਹ ਖਰਾਬ ਕਰੂਗਾ। ਮੈਨੂੰ ਤਾਂ ਲੱਗਦਾ ਗਿੱਲਾ। ਇਹਨੂੰ ਹਜੇ ਟੱਪਣ ਦਿਓ ਕਰਾਂ, 10 ਦਿਨ ਇਹ ਤੇ ਨਹੀਂ ਹੋਣੀ ਸਪਰੇਅ।